ਬੜਾ ਬਖੂਬੀ ਦੇ ਨਾਲ ਆਪਣਾ ਕੰਮ ਕਰਦੇ ਹੋਏ ਉਹਦੇ ਵਿੱਚ ਤਫਤੀਸ਼ ਦੇ ਵਿੱਚ ਉਹਨਾਂ ਨੇ ਚਾਰ ਵਹੀਕਲਸ ਟੋਟਲ ਰਿਕਵਰ ਕੀਤੇ ਨੇ।
ਪਹਿਲਾਂ ਵੀ ਕੋਈ ਉਹਨਾਂ ਦੇ ਮੁਕੱਦਮੇ ਦਰਜ ਆ ਜਿਨ੍ਹਾਂ ਦੇ?
ਇੱਕ ਮੁਕੱਦਮਾ ਦਰਜ ਹੈ 226/23 ਸਿਟੀ ਗੁਰਦਾਸਪੁਰ ਦਾ, ਉਹਦੇ ਵੀ ਪਹਿਲਾਂ ਚੋਰੀ ਦਾ ਪਰਚਾ ਹੈ।
ਸੋ ਬੀਤੇ ਦਿਨ ਹੀ ਅੰਮ੍ਰਿਤਸਰ ਦੇ ਵਿੱਚੋਂ ਚੋਰੀਆਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਸੀਗੀਆਂ, ਹੁਣ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਲੱਗੀ ਹੈ, ਕਈ ਵਹੀਕਲ ਜਿਹੜੇ ਬਰਾਮਦ ਕੀਤੇ ਗਏ ਨੇ। ਪੂਰਾ ਮਾਮਲਾ ਜਾਣ ਲੈਂਦੇ ਡੀਐਸਪੀ ਸਾਹਿਬ ਕੋਲੋਂ। ਸਰ, ਕੀ ਪੂਰਾ ਮਾਮਲਾ ਜੀ?
ਸਾਡੇ ਇੱਕ ਵਾਹੀਕਲ ਚੋਰੀ ਹੁੰਦਾ ਹਸਪੀਟਲ ਦੀ ਪਾਰਕਿੰਗ ਦੇ ਵਿੱਚੋਂ। ਉਸ ਤੋਂ ਬਾਅਦ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24 ਅੰਡਰ ਸੈਕਸ਼ਨ 303(2) BNS ਦੇ ਵਿੱਚ। ਉਸ ਤੋਂ ਬਾਅਦ ਸਾਡੇ ਮਾਣਯੋਗ ਕਮਿਸ਼ਨਰ ਆਫ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਟੀਮਾਂ ਨੂੰ ਗਠਿਤ ਕਰਦੇ ਹਾਂ। ਉਸ ਤੋਂ ਬਾਅਦ ਸਾਡੇ SHO Majitha road Ranjit Singh ਨੇ ਬੜਾ ਬਖੂਬੀ ਦੇ ਨਾਲ ਆਪਣਾ ਕੰਮ ਕਰਦੇ ਹੋਏ ਉਹਦੇ ਵਿੱਚ ਤਫਤੀਸ਼ ਦੇ ਵਿੱਚ ਉਹਨਾਂ ਨੇ ਚਾਰ ਵਹੀਕਲਸ ਟੋਟਲ ਰਿਕਵਰ ਕੀਤੇ ਨੇ, ਜਿਹਦੇ ਵਿੱਚੋਂ ਤਿੰਨ ਮੋਟਰਸਾਈਕਲ, ਇੱਕ ਸਕੂਟੀ ਹੈਗੀ ਹੈ।
ਸਰ, ਕਿਸ ਤਰੀਕੇ ਨਾਲ ਚੋਰੀਆਂ ਨੂੰ ਅੰਜਾਮ ਦਿੱਤਾ ਜਾਂਦਾ? ਕੋਈ ਮਾਸਟਰ ਕੀ ਸੀ ਜਾਂ ਲੋਕ ਤੋੜੇ ਜਾਂਦੇ ਸੀ?
ਜੀ ਦੇਖੋ ਜੀ, ਇਹਨਾਂ ਕੋਲ ਇੱਕ ਚਾਬੀ ਟਾਈਪ ਇੱਕ ਚਾਬੀ ਤਿਆਰ ਸੀਗੀ, ਜਿਹਦੇ ਵਿੱਚ ਉਹ ਵੱਖ-ਵੱਖ ਵਹੀਕਲ ਨੂੰ ਜਿਹਦਾ ਈਜ਼ੀ ਟਾਸਕ ਹੁੰਦਾ ਸੀ, ਜਿਹਦਾ ਜਲਦੀ ਖੁੱਲ੍ਹ ਜਾਂਦਾ ਸੀ, ਉਹਨੂੰ ਲਾ ਕੇ ਚੋਰੀ ਕਰਦੇ
ਸਰ, ਪਹਿਲਾਂ ਵੀ ਕੋਈ ਉਹਨਾਂ ਦੇ ਮੁਕੱਦਮੇ ਦਰਜ ਆ ਜਿਨ੍ਹਾਂ ਦੇ?
ਇੱਕ ਮੁਕੱਦਮਾ ਦਰਜ ਹੈ 226/23 ਸਿਟੀ ਗੁਰਦਾਸਪੁਰ ਦਾ, ਉਹਦੇ ਵੀ ਪਹਿਲਾਂ ਚੋਰੀ ਦਾ ਪਰਚਾ ਹੈਗਾ ਜੀ।
ਹੁਣ ਸਰ, ਅੱਗੇ ਵੀ ਆਪਾਂ ਦੇਖਦੇ ਹਾਂ ਘਟਨਾਵਾਂ ਆਮ ਪਾਰਕਿੰਗ ਦੇ ਵਿੱਚੋਂ ਚੱਕੇ ਜਾਂਦੇ ਆ ਜਾਂ ਜਿੱਥੇ ਵੀ ਪਾਰਕਿੰਗ ਹੁੰਦੀ ਆ, ਸਕੂਲ ਕਾਲਜ ਦੇ ਵਿੱਚੋਂ ਵੀ ਅੱਗੇ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਹੁਣ ਲਗਾਤਾਰ ਇਸ ਤਰੀਕੇ ਦੇ ਆਪਰੇਸ਼ਨ ਜਾਰੀ ਰਹਿਣਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ। ਸਾਡੀ ਫੋਰਸ ਬੜੀ ਐਕਟਿਵ ਹੈ ਜੀ। ਸਾਡੇ ਮਾਨਯੋਗ ਸੀਪੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਬੜੇ ਸਖਤ ਦਿਸ਼ਾ ਨਿਰਦੇਸ਼ ਹੇਠ ਅਸੀਂ ਇਹ ਕੰਮ ਕਰਨ ਰਹੇ ਨੇ। ਬੜੇ ਅਸੀਂ ਉਹਨਾਂ ਦੇ ਗਾਈਡਲਾਈਨ ਦੇ ਮੁਤਾਬਿਕ ਹੀ ਕੰਮ ਕਰ ਰਹੇ ਹਾਂ, ਅੱਛੀਆਂ ਰਿਕਵਰੀਆਂ ਹੋ ਰਹੀਆਂ ਜੀ ਪੂਰੇ ਕਮਿਸ਼ਨਰੇਟ ਪੁਲਿਸ ਵਿੱਚ।
ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਵਿਅਕਤੀ, ਕੀ ਉਹਨਾਂ ਦਾ ਬੈਕਗ੍ਰਾਉਂਡ ਸੀਗਾ? ਕੋਈ ਪਹਿਲਾਂ ਵੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਉਹਨਾਂ ਦੇ ਉੱਪਰ ਇੱਕ ਇਹਦੇ ਜਿਹੜਾ ਪਹਿਲਾ ਮੁੰਡਾ ਹੈਗਾ, ਜਿਹੜਾ ਇਹ ਸ਼ਾਮ ਸਿੰਘ ਪੁੱਤਰ ਕਸ਼ਮੀਰ ਸਿੰਘ, ਇਹਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਦਰਜ ਹੈਗਾ ਚੋਰੀ ਦਾ ਹੀ, ਸਿਟੀ ਗੁਰਦਾਸਪੁਰ ਦਾ ਜੀ। ਜੀ।
ਸੋ ਬਿਲਕੁਲ ਹੁਣ ਪੰਜਾਬ ਪੁਲਿਸ ਨੂੰ ਜਿਹੜੀ ਵੱਡੀ ਸਫਲਤਾ ਲੱਗਦੀ ਹੈ ਤੇ ਲਗਾਤਾਰ ਇਸ ਤਰੀਕੇ ਦੀ ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਕਿਉਂਕਿ ਆਏ ਦਿਨ ਅਸੀਂ ਦੇਖਦੇ ਹਾਂ ਅੰਮ੍ਰਿਤਸਰ ਦੇ ਵਿੱਚੋਂ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਕਦੀ ਪਾਰਕਿੰਗ ਦੇ ਵਿੱਚੋਂ, ਕਦੀ ਹਸਪੀਟਲ ਦੇ ਬਾਹਰੋਂ ਇਸ ਤਰੀਕੇ ਦੀਆਂ ਜਿਹੜੀਆਂ ਵਹੀਕਲਸ ਦੀ ਚੋਰੀ ਕੀਤੀ ਜਾਂਦੀ ਹੈ। ਤਾਂ ਲੇਕਿਨ ਹੁਣ ਪੁਲਿਸ ਜਿਹੜੀ ਹੈ ਸੁਚੇਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਸੋ ਬਿਲਕੁਲ ਇਹ ਚਾਰ ਵਾਹਨ ਨੇ ਜਿਹੜੇ ਬਰਾਮਦ ਕੀਤੇ ਗਏ ਨੇ ਪੁਲਿਸ ਵੱਲੋਂ ਸਰਕਾਰੀ ਹਸਪਤਾਲ ਦੀ ਪਾਰਕਿੰਗ ਵਿੱਚੋਂ। ਜੇ ਇਸ ਤਰੀਕੇ ਨਾਲ ਜਿਹੜੇ ਵਹੀਕਲ ਚੋਰੀ ਹੋਣੇ ਸ਼ੁਰੂ ਹੋ ਜਾਣ ਤੇ ਸਵਾਲ ਵੱਡੇ ਬਣਦੇ ਆ, ਕਿਉਂਕਿ ਉਹ ਪੰਜਾਬ ਦਾ ਹਸਪਤਾਲ ਮੰਨਿਆ ਜਾਂਦਾ ਗੁਰੂ ਨਾਨਕ ਦੇਵ, ਜਿੱਥੇ ਦੂਰੋਂ ਦੂਰੋਂ ਲੋਕ ਇਲਾਜ ਕਰਨ ਲਈ ਆਉਂਦੇ ਨੇ ਤੇ ਜਦੋਂ ਇਲਾਜ ਕਰਨ ਲਈ ਆਉਂਦੇ ਨੇ ਤੇ ਉਹਨਾਂ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਨੇ ਪਾਰਕਿੰਗ ਦੀਆਂ। ਜਿਹੜਾ ਵੀ ਵਹੀਕਲ ਨਿਕਲਦਾ ਹੈ, ਉਸ ਨੂੰ ਲੰਘਣ ਤੋਂ ਪਹਿਲਾਂ ਉਸ ਦੇ ਅੱਗੇ ਰੱਸੀ ਕੀਤੀ ਜਾਂਦੀ, ਉਸ ਦੀ ਪਰਚੀ ਕੱਟੀ ਜਾਂਦੀ ਹੈ। ਲੇਕਿਨ ਜਿਸ ਤਰੀਕੇ ਨਾਲ ਪਰਚੀਆਂ ਕੱਟਣ ਤੋਂ ਬਾਵਜੂਦ ਵੀ ਹਸਪਤਾਲ ਦੀ ਪਾਰਕਿੰਗਾਂ ਦੇ ਵਿੱਚੋਂ ਚੋਰੀਆਂ ਦੇ ਮਾਮਲੇ ਸਾਹਮਣੇ ਆਉਣਗੇ ਤੇ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਜ਼ਿੰਮੇਵਾਰੀ ਕਿਹਦੀ ਬਣਦੀ ਹੈ। ਜੇਕਰ ਇਸ ਤਰੀਕੇ ਨਾਲ ਹਸਪਤਾਲਾਂ ਦੀ ਪਾਰਕਿੰਗ ਚੋਂ ਜਾਂ ਆਮ ਜਿਹੜੇ ਸ਼ਹਿਰ ਦੇ ਵਿੱਚੋਂ ਵਹੀਕਲਾਂ ਦੀ ਚੋਰੀ ਹੋਣੀ ਸ਼ੁਰੂ ਹੋ ਜਾਏਗੀ ਤੇ ਆਮ ਲੋਕਾਂ ਦੇ ਜਿਹੜੇ ਵਾਹਨਾਂ ਦੇ ਉੱਪਰ ਵੱਡੇ ਸਵਾਲ ਖੜੇ ਹੁੰਦੇ ਨੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।